ਅੱਜ ਅਸੀਂ ਮਾਲੇਰਕੋਟਲਾ ਦੇ ਪਰੂਥੀ ਇਲੈਕਟ੍ਰਿਕ ਸਟੋਰ ਦੇ ਵਿੱਚ ਪਹੁੰਚੇ ਹਾਂ, ਜਿੱਥੇ ਦਿਵਾਲੀ ਦੇ ਤਿਉਹਾਰਾਂ ਨੂੰ ਲੈ ਕੇ ਬਹੁਤ ਰੌਣਕਾਂ ਲੱਗੀਆਂ ਹੋਈਆਂ ਨੇ ਤੇ ਲੋਕ ਦੂਰੋਂ ਦੂਰੋਂ ਆਪਣੇ ਸਮਾਨ ਨੂੰ ਤਿਉਹਾਰ ਦੇ ਮੌਕੇ ਤੇ ਲੈਣ ਲਈ ਇੱਥੇ ਪਹੁੰਚ ਰਹੇ ਨੇ। ਇੱਥੇ ਵੱਖ-ਵੱਖ ਤਰ੍ਹਾਂ ਦੀਆਂ LCDਆਂ ਤੇ ਹੋਰ ਇਲੈਕਟ੍ਰੋਨਿਕ ਸਮਾਨ ਮਿਲ ਰਿਹਾ ਬਹੁਤ ਸਸਤੇ ਰੇਟਾਂ ਤੇ।
ਤੁਸੀਂ ਆਵੇ, ਜਿਹੜੀਆਂ ਆਪਾਂ ਗੱਲ ਕਰਦੇ ਹਾਂ ਦੀਵਾਲੀ ਦੀਆਂ ਰੌਣਕਾਂ ਦੀ ਗੱਲ ਕਰੀਏ, ਰੌਣਕਾਂ ਹਰ ਸਾਲ ਹੀ ਹੁੰਦੀਆਂ ਨੇ, ਪੂਰਾ ਸਾਲ ਵੀ ਰਹਿੰਦੀਆਂ ਨੇ, ਕਿਉਂਕਿ ਜਿਹੜਾ ਸਾਲ ਦੇ ਦਿਨ ਹੁੰਦੇ ਨੇ 10-15 ਦਿਨ, ਇਹ ਕੰਪਨੀ ਦਿੰਦੀ ਆ ਵੱਡੀਆਂ ਆਫਰਾਂ। ਇਹ ਉਹੀ ਸਟੋਰਾਂ ਤੇ ਜਿਹੜੇ ਅਥਰਾਈਜ਼ ਸਟੋਰ ਨੇ, ਜਿਵੇਂ ਸਾਡਾ ਵਾਲਾ ਸਟੋਰ ਹੈਵਲਸ ਕੰਪਨੀ ਦਾ ਸਟੋਰ ਆ, ਅਥਰਾਈਜ਼ ਸਟੋਰ ਆ, ਇੱਥੇ ਸਕੀਮਾਂ, ਕੈਸ਼ਬੈਕ, ਸਕ੍ਰੈਚ ਕਾਰਡ, ਗਿਫਟ, ਹਰ ਚੀਜ਼ ਅਵੇਲੇਬਲ ਰਹਿੰਦੀ ਹੈ ਹਰ ਟਾਈਮ।
ਕਿੱਡੇ ਕਿੱਡੇ ਕੁ ਇਨਾਮ ਤੁਸੀਂ ਗਿਫਟ ਦੇ ਵਿੱਚ ਦੇ ਰਹੇ ਹੋ?
ਤੁਸੀਂ ਮੇਰਾ ਖਿਆਲ ਤਾਂ ਕੋਈ ਵੀ ਕਸਟਮਰ ਆਉਂਦਾ, ਹਰ ਕਸਟਮਰ ਨੂੰ ਅਸੀਂ ਗਿਫਟ ਦੇ ਕੇ ਭੇਜਦੇ ਹਾਂ। ਔਰ ਜਦੋਂ ਅਸੀਂ ਸਕ੍ਰੈਚ ਕਾਰਡ ਕੱਢਦੇ ਹਾਂ, ਕਿਸੇ ਨੂੰ ਕਿੰਨਾ ਨਿਕਲ ਜਾਂਦਾ, ਕਿਸੇ ਨੂੰ ਕਿੰਨਾ ਨਿਕਲਦਾ, ਉਹ ਅਲੱਗ ਨੇ ਜੀ। ਆਹ ਦੇਖੋ ਹੁਣ ਆਹ ਗੱਡੀਆਂ ਦੀ ਗੱਲ ਕਰੀਏ, ਕਾਰਾਂ ਦੀ, ਆਹ ਇਲੈਕਟ੍ਰੀਕਲ ਕਾਰ ਕੱਢਣੀ ਆ, ਗੋਲਡ ਕੱਢਣਾ, ਇਹ ਰੂਟੀਨ 'ਚ ਡੇਲੀ ਨਿਕਲਦੇ ਨੇ ਰੋਜ਼ਾਨਾ।
ਅੱਛਾ ਜੀ।
ਹਾਂਜੀ, ਰੋਜ਼ਾਨਾ ਸਕ੍ਰੈਚ ਨਿਕਲਦੀ ਹੈ ਇਹ। ਜਦੋਂ ਅਸੀਂ ਸਕ੍ਰੈਚ ਕਰਾਂਗੇ, ਦੇਖੋ ਸਕ੍ਰੈਚ ਲੱਗਿਆ ਪਿਆ, ਸਕ੍ਰੈਚ ਵੋਚਰ ਦੇ ਨਾਲ ਸਕ੍ਰੈਚ ਕਰਕੇ ਉਹ ਜਦੀ ਮਤਲਬ ਪਤਾ ਲੱਗ ਜਾਂਦਾ ਵੀ ਕੀ ਨਿਕਲਿਆ ਹੈਗਾ। ਔਰ ਗਿਫਟ ਵੀ ਮਿਲਦਾ, ਸਕੀਮ ਵੀ ਮਿਲਦੀ ਆ, ਕੈਸ਼ਬੈਕ ਵੀ ਮਿਲਦਾ।
ਇਹ ਇਨਾਮ ਜਿਹੜੇ ਨੇ ਮੌਕੇ ਤੇ ਹੀ ਦੇ ਦਿੰਦੇ ਹੋ ਤੁਸੀਂ ਲੋਕਾਂ ਨੂੰ?
ਮੌਕੇ ਤੇ ਮੌਕੇ ਤੇ। ਜਿਹੜਾ ਹੁਣ ਅੱਜ ਕੱਲ੍ਹ ਸਿਸਟਮ ਇਹ ਹੋ ਗਿਆ, ਜੋ ਵੀ ਨਿਕਲੂ ਤੁਹਾਨੂੰ ਨਾ ਆਨਲਾਈਨ ਹੀ ਮਿਲੂਗਾ, ਤੁਹਾਡੇ ਮੋਬਾਈਲ ਤੇ ਤੁਹਾਨੂੰ ਮੈਸੇਜ ਆਊਗਾ, ਤੁਹਾਡੇ ਘਰ ਪਹੁੰਚ ਜੂਗਾ। ਬਾਕੀ ਗਿਫਟ ਜਿਹੜਾ ਹੈਗਾ ਉਹ ਅਸੀਂ ਨਾਲ ਦੀ ਨਾਲ ਦੇਵਾਂਗੇ ਜਦੋਂ ਵੀ ਸਾਡੇ ਕੋਲ ਕਸਟਮਰ ਆਉਂਦਾ ਗਾ। ਫਿਰ ਕੈਸ਼ਬੈਕ ਵੀ ਨਾਲ ਦੀ ਨਾਲ ਦੇਵਾਂਗੇ।
ਇਲਾਕਾ ਵਾਸੀਆਂ ਨੂੰ ਕੀ ਮੈਸੇਜ ਆ ਆਪਣਾ ਦੀਵਾਲੀ ਦੇ ਤਿਉਹਾਰ ਦਾ?
ਇਲਾਕਾ ਵਾਸੀਆਂ ਨੂੰ ਮੇਰਾ ਮੈਸੇਜ ਇਹ ਹੈ ਵੀ ਤੁਸੀਂ ਅਥਰਾਈਜ਼ ਸਟੋਰ ਤੇ ਆਓ, ਐਂ ਜਿਵੇਂ ਓਰੀਜਨਲ ਸਮਾਨ ਪਾਓ, ਸਸਤੇ ਰੇਟਾਂ ਤੇ ਲੈ ਕੇ ਜਾਓ, ਮਸ਼ੀਨਾਂ ਹੈਵਲਸ ਦੀਆਂ ਲੈ ਕੇ ਜਾਓ, LED TV ਲੈ ਕੇ ਜਾਓ, ਫਰਿੱਜ ਲੈ ਜਾਓ। ਬਾਕੀ ਅਪਲਾਇੰਸਸ ਦੀ ਰੇਂਜ ਲੱਗੀ ਹੈ ਬਹੁਤ ਜ਼ਿਆਦਾ, ਇਲੈਕਟ੍ਰੀਕਲ ਆਈਟਮਾਂ ਬਹੁਤ ਜ਼ਿਆਦਾ ਨਵੀਂ ਨਵੀਆਂ ਲੱਗੀਆਂ ਨੇ ਤੇ ਆਹ ਭੰਡਾਰ ਲਾਏ ਪਏ ਨੇ ਇੱਧਰ, ਸਾਰੀਆਂ ਸਕੀਮਾਂ ਦੇ ਨਾਲ ਫਾਇਦਾ ਲਓ। ਸਾਰੇ ਸ਼ਹਿਰ ਇਲਾਕਾ ਵਾਸੀਆਂ ਨੂੰ ਬੇਨਤੀ ਹੈ ਵੀ ਜ਼ਰੂਰ ਇੱਥੇ ਆ ਕੇ ਫਾਇਦਾ ਲਓ।
ਐਮਐਲਏ ਸਾਨੂੰ ਬਿਠਾ ਕੇ ਇੱਥੇ ਵੀਡੀਓ ਬਣਾ।